ਓ ਮੇਰੇ ਸੀਨੇ ਨਾਲ ਲੱਗ ਜਾ ਓਏ ਓ ਕਿੰਨਾ ਸੋਹਣਾ ਤੂੰ ਬਣ ਗਿਆ ਤੈਨੂੰ ਕਿੰਨਾ ਸੋਹਣਾ ਰੱਬ ਤੇ ਰੂਪ ਦੇ ਦਿੰਦਾ ਓਏ ਓ ਮੇਰੇ ਰੱਬ ਨੇ ਕਿੰਨਾ ਸੋਹਣਾ ਬਣਾ ਦਿੱਤਾ ਮੇਰਾ ਹੀਰਾ ਅੱਛਾ ਸੁਣ ਗੱਵਰੀਂ ਆਂ ਦੇ ਦੇ ਓ ਮੇਰੇ ਹੀਰਾ ਮੇਰੇ ਕੋਲ ਸਭ ਗਵਰੀ ਆ ਜਾ ਮੇਰੇ ਸੀਨੇ ਨਾਲ ਲੱਗ ਜਾ

ਹਾਂਜੀ ਮੇਰਾ ਨਾਮ ਰੇਨੂ ਹਾਂ ਜੀ ਅੰਮ੍ਰਿਤਵਾਲੇ ਚ ਕੰਮ ਕਰਦੀ ਹਾਂ। ਮ੍ਰਿਤੀ ਮਾਮਲਾ ਜਿਹੜਾ ਪੁੱਤਰ ਆ ਰਜਤ ਕੁਮਾਰ ਉਹਨਾਂ ਦਾ ਡੈਡੀ ਬ੍ਰਿੰਦਰ ਕੁਮਾਰ ਜੀ ਦਾ ਪੁੱਤ ਪਿਛਲੇ 5 ਸਾਲਾਂ ਤੋਂ ਬਾਅਦ ਕਨੇਡਾ ਚ ਗਿਆ ਸੀ। 5 ਸਾਲ ਹੋ ਗਿਆ ਸੀ ਉਹਨੂੰ ਹਨਾ ਉੱਥੇ ਕੰਮ ਕਰਦੇ ਆ ਬ੍ਰੈਮਪਟਨ ਦੇ ਵਿੱਚ ਇਕਲੌਤਾ ਪੁੱਤਰ ਸੀਗਾ ਉਹਨਾਂ ਦਾ। ਜਿਹੜਾ ਕਿ ਕੰਮ ਤੇ ਗਿਆ ਸਵੇਰੇ 10 ਵਜੇ ਕਿ ਕੋਈ ਐਕਸੀਡੈਂਟ ਹੋਣ ਦੇ ਨਾਲ ਮੌਕੇ ਤੇ ਮੌਤ ਹੁੰਦੀ ਹੈ ਜਿਹੜਾ ਬਹੁਤ ਸੀ ਇਹ ਨਾਮ ਕੀ ਸੀ ਉਹਨਾਂ ਦਾ ਨਾਮ ਰਾਜਿਤ ਕੁਮਾਰ ਸੀ ਬੇਟਾ ਦਾ ਉਹਨਾਂ ਦੇ ਦਾ ਫਾਦਰ ਦਾ ਨਾਮ ਕੀ ਕਿੰਨੇ ਸਮੇਂ ਤੋਂ ਗਏ ਹੋਏ ਸੀ ਬਾਅਦ 5 ਸਾਲ ਹੋ ਗਏ ਸੀ ਕੈਨੇਡਾ ਗਿਆ ਹੋਇਆ ਫ੍ਰੈਂਟਨ ਚ ਸੀ ਇਹਨਾਂ ਨੂੰ ਕਿੱਦਾਂ ਪਤਾ ਲੱਗਾ ਇਨਾਂ ਨੂੰ ਫੋਨ ਹੀ ਆਇਆ ਕਿਸੇ ਇਹਨਾਂ ਦੇ ਰਿਸ਼ਤੇਦਾਰਾਂ ਵੀ ਤੁਹਾਡੇ ਬੇਟੇ ਦਾ ਐਕਸੀਡੈਂਟ ਹੋ ਗਿਆ ਤੇ ਉਹਦੀ ਮੌਕੇ ਤੇ ਇਸ ਚੀਜ਼ ਨਾ ਹੋਈ ਐਕਸੀਡੈਂਟ ਉੱਪਰ ਚਲੇ ਐਕਸੀਡੈਂਟ ਉਹਨਾਂ ਦਾ ਉਹ ਜਾ ਰਹੇ ਸੀ ਜਦੋਂ ਕੰਮ ਤੇ ਆਪਣੀ ਗੱਡੀ ਦੇ ਵਿੱਚ ਤੇ ਟਰੱਕ ਨਾਲ ਐਕਸੀਡੈਂਟ ਹੋਣ ਦੇ ਨਾਲ 31 ਹਾਂਜੀ 31 8 2024 ਦਾ ਹੀ ਸਾਇੰਸ ਮੌਕੇ ਤੇ ਮੌਜੂ ਹੈ ਬੈਡ ਬੋੜੀ ਵਗੈਰਾ ਆ ਰਹੀ ਹੈ ਇੱਥੇ ਹਾਂਜੀ ਹਾਂਜੀ ਕੋਸ਼ਿਸ਼ ਕਰ ਰਹੇ ਆਂ ਕਮਿਟੀ ਹਾਂਜੀ ਬਹੁਤ ਹੀ ਦੁਖਦਾਈ ਨਾ ਬਾਪੂਆ ਸਾਡੇ ਪਰਿਵਾਰ ਦੇ ਨਾਂ ਜਿਹੜਾ ਮੁੰਡਾ ਸਾਡਾ ਰਜਤ ਫਰੀਦਨਗਰ ਦਾ ਰਹਿਣ ਵਾਲਾ ਸੀਗਾ ਉਹਦਾ ਕਾਰ ਐਕਸੀਡੈਂਟ ਦੇ ਨਾਲ ਕੈਨੇਡਾ ਵਿੱਚ ਐਕਸੀਡੈਂਟ ਹੋ ਗਿਆ ਹੈ ਉਹ ਮਾਪੇ ਦਾ ਇਕਲੌਤਾ ਬੇਟਾ ਸੀਗਾ ਬਹੁਤ ਮਾੜੀ ਘਟਨਾ ਹੈ ਜਿਹੜਾ ਸਾਡਾ ਚਰਾਗ ਬੁੱਝ ਗਿਆ ਹੈ ਮਾਪੇ ਆਪਣੇ ਬੱਚਿਆ ਨੂੰ ਸਟੈਂਡ ਕਰਨ ਦੇ ਲਈ ਕੈਨੇਡਾ ਵਿੱਚ ਭੇਜਿਆ ਸੀ ਲੇਕਿਨ ਇਹ ਨਹੀਂ ਸੀ ਪਤਾ ਕਿ ਉਹ ਬੱਚੇ ਦਾ ਪਾਣਾ ਇਸ ਤਰ੍ਹਾਂ ਦਾ ਵੀt ਜਾਣਾ ਆ ਇਹ ਬਹੁਤ ਮਾੜੀ ਘਟਨਾ ਆ ਪਰਮਾਤਮਾ ਕਰੇ ਉਸ ਬੱਚੇ ਨੂੰ ਆਪਣੀ ਚਰਨਾ ਵਿੱਚ ਨਿਵਾਸ ਦੇਵੇ ਪਰਿਵਾਰ ਨੂੰ ਪਾਣਾ ਮੰਨਣ ਦਾ ਵੱਲ ਬਖਸ਼ੇ ਪਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਤਾਂ ਜਰੂਰ ਭੇਜਦੇ ਹਾਂ ਪਰ ਉੱਧਰ ਕੋਈ ਇਨਾਜ਼ੀ ਸੇਫਟੀ ਨਹੀਂ ਹੈ ਕਿ ਜਿੰਨੀਆਂ ਤੇਜ਼ ਗੱਡੀਆਂ ਚੱਲਦੀਆਂ ਹਨ ਜਿਨ੍ਹਾਂ ਦੇ ਨਾਲ ਉਸ ਬੱਚੇ ਦਾ ਐਕਸੀਡੈਂਟ ਹੋ ਗਿਆ ਮਾਪੇ ਦੇ ਘਰ ਦਾ ਜਿਹੜਾ ਇੱਕ ਖਲੋਤਾ ਬੱਚਾ ਸੀ ਉਹਦਾ ਤਾਂ ਚਿਰਾਗ ਬੁੱਝ ਗਿਆ ਐਸੇ ਵੇਲੇ ਤੁਸੀਂ ਪਰਿਵਾਰ ਦਾ ਹਾਲ ਦੇਖੀਓ ਜਿਸ ਤਰ੍ਹਾਂ ਦਾ ਪਰਿਵਾਰ ਦਾ ਹਾਲ ਹੈ ਐਦਾਂ ਦਾ ਕਿਸੇ ਦੇ ਨਾਲ ਨਾ ਵੀ ਤੇ ਜਿਨ੍ਹਾਂ ਮਾਮਾ ਦੇ ਬੱਚੇ ਚਲੇ ਜਾਂਦੇ ਆ ਉਹਨਾਂ ਮਾਮਾ ਨੂੰ ਪੁੱਛ ਕੇ ਦੇਖੋ ਕਿਉਂਕਿ ਅੱਜ ਤੋਂ 4 ਸਾਲ ਪਹਿਲਾਂ ਮੇਰਾ ਵੀ ਬੱਚਾ ਜਿਹੜਾ 2 ਸਾਲਾਂ ਦਾ ਚਲੇ ਗਿਆ ਸੀ ਇਹਨਾਂ ਦਾ ਬੇਟਾ ਵੀ ਜਿਹੜਾ 6 ਸਾਲਾਂ ਦਾ ਸੀ ਇਸ ਦੁਨੀਆ ਵਿੱਚ ਨਹੀਂ ਰਿਹਾ ਪਰ ਕੀ ਕਰਨਾ ਇੱਥੇ ਪਰਮਾਤਮਾ ਦੇ ਅੱਗੇ ਕੋਈ ਜ਼ੋਰ ਨਹੀਂ ਹੈਗਾ ਇੱਥੇ ਆਣ ਕੇ ਬੰਦਾ ਹਾਰ ਜਾਂਦਾ ਹੈ ਆ ਮੈਂ ਇਸ ਪਰਿਵਾਰ ਦੇ ਨਾਲ ਬਹੁਤ ਗਹਿਰਾ ਦੁੱਖ ਸਾਂਝਾ ਕਰਦੀ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਇਸ ਪਰਿਵਾਰ ਨੂੰ ਸ਼ਕਤੀ ਦੇਈ ਪਾਣਾ ਮੰਨਨ ਦਾ ਵੱਲ ਬਖਸ਼ੇ ਤੇ ਇਸ ਪਰਿਵਾਰ ਦੀ ਜਿਹੜੀ ਡੈੱਡ ਬੋਡੀ ਆ ਅਗਲੇ ਹਫ਼ਤੇ ਨੂੰ ਆ ਰਹੀ ਆ ਤੇ ਪਰਮਾਤਮਾ ਦੀ ਜੀ ਸੀ ਅਰਦਾਸ ਹੈ ਕਿ ਇਸ ਪਰਿਵਾਰ ਦੇ ਉੱਤੇ ਜੋ ਇਹਨਾਂ ਦੀ ਬੇਟੀ ਕਾਂਚਨ ਆ ਉਹਨੂੰ ਦੇਰ ਰੋਕਤਾ ਤੰਦਰੁਸਤੀ ਬਖਸ਼ੀ ਤੇ ਜਿਹੜੇ ਇਹ ਰਜਿਤ ਬੇਟਾ ਆ ਇਹ ਬਿੰਦਰ ਕੁਮਾਰ ਜੀ ਦਾ ਹੈਗਾ ਆ ਮੈਂ ਇਹ ਹੀ ਕਹੂੰਗੀ ਕਿ ਇਸ ਪਰਿਵਾਰ ਦੇ ਨਾਲ ਆਪਾਂ ਨੂੰ ਸਾਰਿਆਂ ਨੂੰ ਹਮਦਰਦੀ ਕਰਨੀ ਚਾਹੀਦੀ ਆ ਜਿਹੜੇ ਕੈਨੇਡਾ ਵਿੱਚ ਸਾਡੇ ਪੰਜਾਬੀ ਵਾਸਤੇ ਪਾਈ ਆ ਉਹਨਾਂ ਲਈ ਵੀ ਅਰਦਾਸ ਕਰੀਏ ਉਹਨਾਂ ਬੱਚਿਆਂ ਲਈ ਵੀ ਅਰਦਾਸ ਕਰੀਏ ਪ੍ਰਮਾਤਮਾ ਉਹਨਾਂ ਨੂੰ ਵੀ ਸ਼ਕਤੀ ਬਖਸ਼ੇ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਇਸ ਤਰ੍ਹਾਂ ਦਾ ਪਾਣਾ ਕਿਸੇ ਨਾ ਨਾ ਬੀਤੇ ਜੋ ਸਾਡੀ ਇਸ ਪਰਿਵਾਰ ਨਾਲ ਬੀਤੇ ਆ ਸੋ ਇੱਕ ਵਾਰ ਮੈਂ ਇਸ ਪਰਿਵਾਰ ਨਾਲ ਵੀ ਉਹ ਦੁੱਖ ਸਾਂਝਾ ਕਰਦੀ ਰਜਤ ਕਿੰਨੀ ਦੇਰ ਤੋਂ ਬਾਹਰ ਗਿਆ ਰਜਤ 5 ਸਾਲਾਂ ਤੋਂ ਬਾਹਰ ਗਿਆ ਸੀ ਉਮਰੀ ਦੇ ਵਿੱਚ ਬਾਹਰ ਗਿਆ ਸੀਗਾ ਤੁਹਾਨੂੰ ਬਾਅਦ ਦਾ ਇਸ ਕਰਕੇ ਜੈਸੇ ਕਿ ਬੱਚਿਆਂ ਨੇ ਸਟਾਰਟ ਕਰ ਲਈ ਮਾਪਿ ਵਾਂਗ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਬੱਚੇ ਬਾਹਰ ਗਿਆ ਜਦੋਂ ਐਦਾਂ ਦੀ ਜਿਹੜੀ ਅਸੀਂ ਖਬਰ ਸੁਣਦੇ ਆ ਉਹ ਬਹੁਤ ਵੱਡੀ ਦੁਖਦਾਈ ਖਬਰ ਹੈ ਕਿ ਇਸ ਤਰ੍ਹਾਂ ਦਾ ਕਿਸੇ ਦੇ ਨਾਲ ਨਾ ਹੋਵੇ ਜੋ ਸਾਡੇ ਨਾਲ ਜੀਤ ਗਿਆ ਸੋ ਮੈਂ ਇਸ ਪਰਿਵਾਰ ਨਾਲ ਬਹੁਤ ਦੁੱਖ ਸਾਂਝਾ ਕਰਦੇ ਆ ਤੇ ਇਹੀ ਅਰਦਾਸ ਕਰਦੀ ਆ ਪਰਮਾਤਮਾ ਦੀ ਇਹਨਾਂ ਨੂੰ ਕੀ ਪਾਣਾ ਮੰਨਣ ਦੀ ਸ਼ਕਤੀ